ਲਓ ਜੀ, Harjinder Singh ਮਾਮਲੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਗਈ ਹੈ। ਆਖਿਰ Harjinder Singh ਦਾ ਮਾਮਲਾ ਇੰਨਾ ਉਲਝਣ ਤਾਣੀ ਵਾਲਾ ਕਿਉਂ ਬਣਦਾ ਜਾ ਰਿਹਾ? ਕਿ ਸਿਰਫ Harjinder Singh ਦੀ ਹੀ ਗਲਤੀ ਸੀ ਕਿ ਉਸਨੇ ਯੂ ਟਰਨ ਲਿਆ ਤਾਂ ਤਿੰਨ ਲੋਕਾਂ ਦੀ ਮੌਤ ਹੋਈ? ਕਿ ਉਸ ਕਾਰ ਵਾਲੇ ਦੀ ਕੋਈ ਵੀ ਗਲਤੀ ਨਹੀਂ ਸੀ? ਤਾਂ ਅੱਜ ਅਜਿਹੇ ਹਾਲਾਤ ਕਿਉਂ ਬਣ ਰਹੇ ਨੇ ਕਿ ਲਗਾਤਾਰ ਫਲੋਰੀਡਾ ਦੇ ਜਿਹੜੇ ਗਵਰਨਰ ਨੇ, ਉਹਨਾਂ ਦੇ ਵੱਲੋਂ ਨਵੇਂ ਤੋਂ ਨਵਾਂ ਜਿਹੜਾ ਕਿ ਫੈਸਲਾ ਸੁਣਾਇਆ ਜਾ ਰਿਹਾ, ਜਿੱਥੇ ਸਾਫ਼ ਉਹਨਾਂ ਨੇ ਕਹਿ ਦਿੱਤਾ ਕਿ ਕੋਈ ਰਾਹਤ ਨਹੀਂ ਮਿਲੇਗੀ। ਤਾਂ ਹੁਣ Harjinder Singh ਮਾਮਲੇ ਦੇ ਵਿੱਚ ਇੱਕ ਹੋਰ ਅਪਡੇਟ ਸਾਹਮਣੇ ਆ ਚੁੱਕੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ canada vich Punjabi official channel ਤੇ ਗੱਲ ਕਰਾਂਗੇ Harjinder Singh ਦੇ ਮਾਮਲੇ ਨੂੰ ਲੈ ਕੇ। ਲਗਾਤਾਰ Harjinder Singh ਦਾ ਜਿਹੜਾ ਮਾਮਲਾ ਕਾਫੀ ਗਰਮਾਇਆ ਹੋਇਆ, ਸਾਰੇ ਵਰਗਾਂ ਦੇ ਵੱਲੋਂ Harjinder Singh ਦੀ ਮਦਦ ਲਈ ਹੋਕਾ ਦਿੱਤਾ ਜਾ ਰਿਹਾ, ਪਰ ਕੀ Harjinder Singh ਦੀ ਜਿਹੜੀ ਗਲਤੀ ਹੈ, ਸਿਰਫ ਇਕੱਲੀ Harjinder Singh ਦੀ ਹੀ ਗਲਤੀ ਮੰਨੀ ਜਾ ਸਕਦੀ ਹੈ? ਲਗਾਤਾਰ Harjinder Singh ਦੇ ਜੇਲ੍ਹ ਦੇ ਵਿੱਚ ਕਿਵੇਂ ਦੇ ਹਾਲਾਤ ਨੇ, ਪੰਜਾਬੀਆਂ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ, ਹਾਲ ਚਾਲ ਜਾਣਿਆ ਜਾ ਰਿਹਾ ਤੇ ਬਾਹਰ ਆ ਕੇ ਦੱਸਿਆ ਕਿ ਆਖਰ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ Harjinder Singh ਰਹਿ ਰਿਹਾ ਤੇ ਆਖਰ ਉਸ ਦੀ ਕੀ ਮੰਗ ਆ, ਉਹਦਾ ਕੀ ਕਹਿਣਾ, ਤੁਹਾਨੂੰ ਅਸੀਂ ਇਸ ਰਿਪੋਰਟ ਦੇ ਜ਼ਰੀਏ ਦੱਸਦੇ ਹਾਂ।
ਸੋ ਦੱਸ ਦਈਏ ਕਿ ਜੇਲ੍ਹ ਦੇ ਵਿੱਚ ਬੰਦ Harjinder Singh ਦੇ ਨਾਲ ਪਹਿਲਾਂ ਦੋ ਪੰਜਾਬੀ ਵੀਰ ਮੁਲਾਕਾਤ ਕਰਕੇ ਆਏ ਸੀ, ਜਿਨ੍ਹਾਂ ਨੇ ਦੱਸਿਆ ਕਿ ਬਿਲਕੁਲ ਠੀਕ ਹੈ Harjinder Singh, ਬਟ ਉਹਨੂੰ ਜਿਹੜੀ ਕਿ ਦਸਤਾਰ ਉਹ ਨਹੀਂ ਦਿੱਤੀ ਗਈ ਸੀ। ਦੂਜੇ ਪਾਸੇ ਹੁਣ Harjinder Singh ਦੇ ਨਾਲ ਇੱਕ ਹੋਰ ਸਿੱਖ ਪੰਜਾਬੀ ਨੇ ਜਿਹੜੀ ਕਿ ਮੁਲਾਕਾਤ ਜੇਲ੍ਹ ਦੇ ਵਿੱਚ ਜਿਹੜੀ ਕਿ ਉਹਨਾਂ ਦੇ ਨਾਲ ਮੁਲਾਕਾਤ ਕਰਨ ਗਏ ਸਨ। ਵਕੀਲ ਦੇ ਵਕਾਲਤਨਾਮੇ ਦੇ ਉੱਤੇ ਸਾਈਨ ਕਰ ਦਿੱਤੇ ਗਏ ਨੇ ਅਤੇ ਉਹ ਚੜ੍ਹਦੀ ਕਲਾ ਦੇ ਵਿੱਚ ਆ। ਉਸਦੇ ਸੈੱਲ ਦੇ ਵਿੱਚ ਜਿਹੜਾ ਉਸਦੇ ਨਾਲ ਰਹਿ ਰਿਹਾ, ਉਹ ਅਫਗਾਨੀ ਰਹਿ ਰਿਹਾ। ਬਾਕੀ ਉਸੇ ਜੇਲ੍ਹ ਦੇ ਬਾਹਰ ਜਿਹੜੇ ਕਿ ਇਹਨਾਂ ਸਿੱਖਾਂ ਦੇ ਵੱਲੋਂ ਜਿਹੜੇ ਇਸ ਹਾਦਸੇ ਦੇ ਵਿੱਚ ਪਰਿਵਾਰਕ ਮੈਂਬਰ ਜਿਹੜੇ ਤਿੰਨ ਜਣਿਆਂ ਦੀ ਮੌਤ ਹੋਈ ਸੀ, ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਵੀ ਕੀਤੀ ਗਈ ਹੈ। ਉਹਨਾਂ ਸਿਰਫ 7 ਬੰਦਿਆਂ ਦੀ ਹੀ ਇਜਾਜ਼ਤ ਦਿੱਤੀ ਗਈ ਸੀ। ਬਾਕੀ ਹੋਰ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਉਹ ਬਿਲਕੁਲ ਜਿਹੜਾ ਕਿ ਠੀਕ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਪਰਿਵਾਰ ਦੇ ਨਾਲ Harjinder Singh ਦੀ ਜਲਦ ਫੋਨ ਦੇ ਉੱਤੇ ਗੱਲ ਵੀ ਜਿਹੜੀ ਕਿ ਕਰਵਾਈ ਜਾਵੇਗੀ। ਸੋ ਵਕੀਲ ਨੇ ਕਿਹਾ ਕਿ ਜੱਜ ਵਕੀਲ ਬਣ ਖੁਦ ਹੀ ਫੈਸਲਾ ਨਾ ਸੁਣਾਓ, ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਇਸ ਵਕਤ Harjinder Singh ਦੇ ਬਣੇ ਹੋਏ ਨੇ, ਚਾਰੇ ਪਾਸੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ Harjinder Singh ਨੂੰ ਜਿਹੜਾ ਕਿ ਘੱਟ ਤੋਂ ਘੱਟ ਉਹ ਸਜ਼ਾ ਉਹ ਦਿੱਤੀ ਜਾਵੇ। ਇਸ ਦੇ ਚੱਲਦੇ ਹੁਣ ਲਗਾਤਾਰ Harjinder Singh ਦੇ ਨਾਲ ਮੁਲਾਕਾਤਾਂ ਵੀ ਕੀਤੀਆਂ ਜਾ ਰਹੀਆਂ ਤਾਂ ਕਿ ਪਤਾ ਲੱਗ ਸਕੇ Harjinder Singh ਦੇ ਕਿਵੇਂ ਦੇ ਹਾਲਾਤ ਨੇ। ਤਾਂ ਜੇਲ੍ਹ ਦੇ ਵਿੱਚ ਉਹ ਬਿਲਕੁਲ ਠੀਕ ਠਾਕ ਹੈ ਤੇ ਇਸ ਦੇ ਚੱਲਦੇ ਹੀ ਜਿਹੜਾ ਪਤਵੰਤ ਪੰਨੂ ਸੀ, ਉਸ ਦੇ ਵੱਲੋਂ ਵੀ ਜਿਹੜਾ ਕਿ Harjinder Singh ਦਾ ਕੇਸ ਲੜਨ ਦੀ ਉਹਨਾਂ ਦੇ ਵੱਲੋਂ ਗੱਲ ਕਹੀ ਕਿ ਉਹਨਾਂ ਨੂੰ ਜਲਦ ਹੀ ਜਿਹੜਾ ਕਿ ਜੇਲ੍ਹ ਦੇ ਵਿੱਚ ਦਸਤਾਰ ਵੀ ਜਿਹੜੀ ਕਿ ਦਿੱਤੀ ਜਾਵੇਗੀ ਤਾਂ ਕਿ ਉਹ ਸਿਰ ਦੇ ਉੱਪਰ ਜਿਹੜੀ ਕਿ ਆਪਣੀ ਦਸਤਾਰ ਸਜਾ ਸਕੇ, ਕਿਉਂਕਿ ਫਿਲਹਾਲ ਉਸ ਨੂੰ ਸਿਰ ਦੇ ਉੱਤੇ ਬੰਨ੍ਹਣ ਵਾਸਤੇ ਕੋਈ ਵੀ ਜਿਹੜਾ ਕੱਪੜਾ ਉਹ ਨਹੀਂ ਦਿੱਤਾ ਜਾ ਰਿਹਾ ਸੀ। ਉੱਥੇ ਹੀ ਜਿਹੜਾ ਕਿ ਦਾਸ ਦੇ ਨਾਲ ਕੈਲੀਫੋਰਨੀਆ ਤੋਂ ਸਿੰਘ ਜਿਹੜੇ ਕਿ ਗਏ ਸੀਗੇ ਮਿਲਣ ਵਾਸਤੇ, ਲਗਭਗ 1 ਘੰਟਾ ਜਿਹੜੀ ਕਿ ਗੱਲਬਾਤ ਹੋਈ ਹੈ। ਪੁਲਿਸ ਨੇ ਇੱਕ ਰੂਮ ਦੇ ਵਿੱਚ ਆਹਮੋ ਸਾਹਮਣੇ ਇੱਕ ਕੁਰਸੀ ਦੇ ਉੱਤੇ ਬਿਠਾ ਦਿੱਤਾ ਗਿਆ ਸੀ, ਮਿਲਾ ਦਿੱਤਾ ਗਿਆ ਸੀ। ਸਾਰੀ ਗੱਲਬਾਤ ਰਿਕਾਰਡ ਵੀ ਕੀਤੀ ਗਈ ਆ। ਉਹਨਾਂ ਵੱਲੋਂ ਕੋਈ ਵੀਡੀਓ ਫੋਟੋ ਜਿਹੜੀ ਕਿ ਉਹ ਨਹੀਂ ਕਰਨ ਦਿੱਤੀ ਗਈ। ਐਪ ਰਾਹੀਂ ਜਿਹੜੀ ਵੀਡੀਓ ਕਾਲ ਦੇ ਉੱਤੇ ਗੱਲ ਕਰਕੇ ਹੀ ਉਸਦੇ ਘਰਦਿਆਂ ਨਾਲ ਜਿਹੜੀ ਕਿ ਗੱਲ ਉਹ ਜਲਦ ਕਰਵਾਉਣ ਦਾ ਜਿਹੜਾ ਕਿ ਭਰੋਸਾ ਵੀ ਜਿਹੜਾ ਉਹ ਦਿੱਤਾ ਗਿਆ, ਕਿਉਂਕਿ ਇੱਧਰ ਪਰਿਵਾਰਕ ਮੈਂਬਰ ਵੀ ਲਗਾਤਾਰ ਇਹ ਸੋਚ ਰਹੇ ਨੇ ਕਿ ਆਖਰ ਉਹਨਾਂ ਦਾ Harjinder ਸਿੰਘ ਜੇਲ੍ਹ ਦੇ ਵਿੱਚ ਕਿਵੇਂ ਆ। ਦੂਜੇ ਪਾਸੇ ਜਿਹੜੇ ਗਵਰਨਰ ਨੇ, ਉਹਨਾਂ ਦੇ ਵੱਲੋਂ ਨਵੇਂ ਤੋਂ ਨਵੇਂ ਫੈਸਲੇ ਜਿਹੜੇ ਕਿ ਲਏ ਜਾ ਰਹੇ ਨੇ, ਕਿਉਂਕਿ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਹੈ ਕਿ Harjinder ਸਿੰਘ ਨੂੰ ਜਿਹੜਾ ਕਿ ਕੋਈ ਵੀ ਰਾਹਤ ਉਹ ਨਹੀਂ ਦਿੱਤੀ ਜਾਵੇਗੀ।